ਸਰ, ਕੇਸ਼ਵ ਮੰਦਰ ਦੇ ਨਜ਼ਦੀਕ ਚਾਰ ਬੱਚੇ ਰੋਕੇ ਸੀ ਮੋਟਰਸਾਈਕਲ ਤੇ, ਕੀ ਮਾਮਲਾ ਸੀਗਾ ਸਾਰਾ ਜੀ?
ਅੱਜ ਅਸੀਂ ਔਨ ਡਿਊਟੀ ਪੈਟਰੋਲਿੰਗ ਤੇ ਸੀਗੇ ਤੇ ਬੱਤਰਾ ਪੈ- ਪੈਲਸ ਦੇ ਸਾਹਮਣੇ ਕੇਸ਼ਵ ਮੰਦਿਰ ਨੇੜੇ ਬਾਈਪਾਸ ਦੇ ਉੱਤੇ ਇਹ ਚਾਰ ਲੜਕੇ ਮੋਟਰਸਾਈਕਲ ਤੇ ਅ, ਜਾ ਰਹੇ ਸੀ, ਜਿਨ੍ਹਾਂ ਨੂੰ ਅਸੀਂ ਰੋਕ ਕੇ ਉਹਨਾਂ ਤੋਂ ਕਾਗਜ਼ਾਂ ਦੀ ਮੰਗ ਕੀਤੀ ਤੇ ਜਿਨ੍ਹਾਂ ਦੇ ਪਾਸ ਲਾਇਸੈਂਸ ਨਹੀਂ ਸੀਗਾ, ਤੇ ਫਿਰ ਉਹਨਾਂ ਦਾ ਅਸੀਂ ਅ, ਜਿਹੜਾ ਉਹਨਾਂ ਨੇ ਟ੍ਰੈਫਿਕ ਨਿਯਮਾਂ ਦੇ ਅ, ਉਲੰਘਣਾ ਕੀਤੀ, ਉਹਦਾ ਫਿਰ ਅਸੀਂ ਚਲਾਨ ਕੀਤਾ ਤੇ ਉਹਨਾਂ ਨੂੰ ਬਰੀਫ ਵੀ ਕੀਤਾ ਵੀ ਅੱਗੇ ਤੋਂ ਜਿਹੜੀ ਗਲਤੀ ਨਹੀਂ ਕਰਨੀ ਹੈਗੀ।
ਤੇ ਕੀ ਇਦਾਂ ਦੇ ਹੋਰ ਬੱਚੇ ਵੀ ਮੋਟਰਸਾਈਕਲ ਚਲਾਉਂਦੇ ਹੈਗੇ ਆ, ਤਿੰਨ ਤਿੰਨ ਚਾਰ ਚਾਰ ਬਹਿ ਕੇ ਜਾਂਦੇ ਆ, ਇੱਕ ਟਿੱਪਰ ਜਾਂਦੇ ਆ ਜੀ, ਉਹ ਸ਼ਹਿਰ ਦੇ ਵਿੱਚ ਵੀ ਟਿੱਪਰ ਘੁੰਮਦੇ ਹੈਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅੱਜ ਅ, ਦੋ ਮੋਟਰਸਾਈਕਲਾਂ ਤੇ ਹੋਰ ਟ੍ਰਿਪਲ ਰਾਈਡਿੰਗ ਕੀਤੀ ਹੋਈ ਸੀ, ਜਿਨ੍ਹਾਂ ਨੂੰ ਅਸੀਂ ਰੋਕ ਕੇ ਉਹਨਾਂ ਦੇ ਵੀ ਜਿਹੜੇ ਆ ਟ੍ਰਿਪਲਿੰਗ ਦੇ ਤੇ ਵਿਦਆਊਟ ਲਾਇਸੈਂਸ ਦੇ ਚਲਾਨ ਕੀਤੇ ਆ। ਤੇ ਅਸੀਂ ਬਾਰ-ਬਾਰ ਸੋਸ਼ਲ ਮੀਡੀਆ ਰਾਹੀਂ ਵੀ, ਆਪ ਦੇ ਰਾਹੀਂ ਅ, ਹੁਸ਼ਿਆਰਪੁਰ ਨਿਵਾਸੀਆਂ ਨੂੰ, ਹੁਸ਼ਿਆਰਪੁਰ ਦੀ ਜਨਤਾ ਨੂੰ ਅਪੀਲ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਸਮਝਾਓ, ਉਹਨਾਂ ਨੂੰ ਟ੍ਰਿਪਲ ਰਾਈਡਿੰਗ ਜਿਹੜੀ ਆ ਤੇ ਬਿਨਾਂ ਹੈਲਮਟ ਤੇ ਬਿਨਾਂ ਕਾਗਜ਼ਾਂ ਤੋਂ ਰਾਈਡਿੰਗ ਕਰਨ ਦੀ ਜਿਹੜੀ ਆ ਉਹ ਇਜਾਜ਼ਤ ਨਾ ਦਿੱਤੀ ਜਾਵੇ।
ਸਰ, ਜਿਹੜੇ ਵੱਡੇ ਵਾਹਨ ਸ਼ਹਿਰ ਦੇ ਅੰਦਰ ਐਂਟਰ ਹੋ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਜਿਹੜੇ ਇਸ ਅ, ਇਹਨਾਂ ਦੀ ਜਿਹੜੀ ਆ ਐਂਟਰੀ ਆ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਬੈਨ ਆ, ਤੇ ਫਿਰ ਇਹਨਾਂ ਦੀ ਜਿਹੜੀ ਆ ਰਾਤ ਨੂੰ ਅੱਠ ਵਜੇ ਤੋਂ ਬਾਅਦ ਹੀ ਇਹ ਜਿਹੜੇ ਅ, ਟਰੱਕ ਟਿੱਪਰ ਵਗੈਰਾ, ਜਿਹੜੇ ਕੋਈ ਅ, ਦੁਕਾਨਦਾਰਾਂ ਦਾ ਕੋਈ ਸੌਦਾ ਵਗੈਰਾ, ਕੋਈ ਜਿਹੜਾ ਵੀ ਇਹਨਾਂ ਦਾ ਪਾਰਸਲ ਵਗੈਰਾ ਆਉਂਦੇ ਆ ਟਰੱਕਾਂ ਦੇ, ਉਹ ਫਿਰ ਰਾਤ ਨੂੰ ਅੰਦਰ ਹੋ ਕੇ ਤੇ ਆਪਣਾ ਜਿਹੜਾ ਉਹ ਅ, ਦੁਕਾਨਾਂ ਤੇ ਸੌਦਾ ਲਾ ਸਕਦੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਦਰਾਂ ਅਗਸਤ ਦਾ ਦਿਹਾੜਾ ਹੋ ਕੇ ਨਿਕਲਿਆ ਤੇ ਅੱਜ ਦਾ ਹੁਣ ਜਨਮ ਅਸ਼ਟਮੀ ਦਾ ਤਿਉਹਾਰ ਚੱਲ ਰਿਹਾ ਹੈਗਾ, ਤੇ ਗਲਤ ਅਨਸਰਾਂ ਨੂੰ ਰੋਕਣ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਉਹ ਸਖਤ ਦਿਸ਼ਾ ਨਿਰਦੇਸ਼ ਹੈ ਕਿ ਅ, ਹੁੜਦੰਗ ਮਚਾਉਣ ਵਾਲਿਆਂ ਨੂੰ ਜਾਂ ਟਿੱਪਣੀ ਕਰਨ ਵਾਲਿਆਂ ਨੂੰ ਜਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨਾਲ ਸਖਤੀ ਨਾਲ ਨਿਬੜਿਆ ਜਾਵੇ।